ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Virasat Tv Live ਅਤੇ ਅੱਜ ਦੀ ਅਸੀਂ ਖਾਸ ਵੀਡੀਓ ਵਿੱਚ ਤੁਹਾਡੇ ਲਈ ਇੱਕ ਇਹ ਖਾਸ ਵੀਡੀਓ ਜੋ ਲੈ ਕੇ ਆਏ। ਤੁਸੀਂ ਜੋ ਇਹ ਪਿੰਡ ਦੇਖ ਰਹੇ ਹੋ, ਇਹ ਕੋਈ ਬਿਹਾਰ ਜਾਂ ਫਿਰ ਯੂਪੀ ਦਾ ਪਿੰਡ ਨਹੀਂ, ਇਹ ਅਸਲ ਦੇ ਵਿੱਚ ਇੱਕ ਪੰਜਾਬ ਦਾ ਪਿੰਡ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਪ੍ਰਵਾਸੀ ਮਜ਼ਦੂਰ ਹਨ ਉਹਨਾਂ ਦੇ ਵੱਲੋਂ ਮਾਰਕੀਟ ਲਗਾਈ ਚੁੱਕੀ ਹੈ। ਜਿੱਧਰ ਨੂੰ ਵੀ ਤੁਸੀਂ ਤੁਹਾਡੀ ਨਿਗਾਹ ਜਾਊਗੀ, ਉੱਧਰ ਨੂੰ ਤੁਹਾਨੂੰ ਪ੍ਰਵਾਸੀ ਮਜ਼ਦੂਰ ਇਹ ਦਿਖਣਗੇ। ਅਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਾਮਲੇ ਉੱਤੇ, ਜਿਸ ਹਿਸਾਬ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਅੰਦਰ ਵਾਧਾ ਹੋ ਰਿਹਾ? ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਵੀ ਜ਼ਰੂਰ ਦੱਸਿਓ। ਅਤੇ ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ ਵੀ ਜਿਸ ਹਿਸਾਬ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਵਾਧਾ ਹੋ ਰਿਹਾ ਹੈ? ਤੁਸੀਂ ਦੇਖ ਸਕਦੇ ਹੋ, ਇਹ ਕੋਈ ਯੂਪੀ ਜਾਂ ਫਿਰ ਬਿਹਾਰ ਦੀ ਵੀਡੀਓ ਨਹੀਂ ਦੇਖ ਰਹੇ ਤੁਸੀਂ, ਇਹ ਬਲਕਿ ਇੱਕ ਪੰਜਾਬ ਦੇ ਪਿੰਡ ਦੀ ਵੀਡੀਓ ਹੈ, ਜਿਸ ਦੇ ਵਿੱਚ ਤੁਸੀਂ ਜਿ- ਤੁਹਾਡੀ ਜਿੱਧਰ ਨੂੰ ਵੀ ਨਿਗਾਹ ਜਾਊਗੀ ਤੁਹਾਨੂੰ ਪ੍ਰਵਾਸੀ ਮਜ਼ਦੂਰ ਦਿਖਣਗੇ। ਪੰਜਾਬੀਆਂ ਦਾ ਉਰੇ ਨਾਮੋ ਨਿਸ਼ਾਨ ਨਹੀਂ ਹੈ। ਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਸਲੇ ਉੱਤੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਉਹ ਐਵੇਂ ਦੇ ਹੋਰ ਅਪਡੇਟ ਦੇਖਣ ਲਈ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਅੰਦਰ ਕੀ ਹਾਲਾਤ ਬਣ ਰਹੇ ਨੇ। ਤੁਹਾਡੀ ਇਸ ਪਿੰਡ ਦੇ ਵਿੱਚ ਜਿੱਧਰ ਨੂੰ ਵੀ ਨਿਗਾਹ ਜਾਊਗੀ ਤੁਹਾਨੂੰ ਇੱਕ ਵੀ ਪੰਜਾਬੀ ਨਹੀਂ ਦਿਖਣਾ, ਤੁਹਾਨੂੰ ਹਰੇਕ ਉਰੇ ਪ੍ਰਵਾਸੀ ਮਜ਼ਦੂਰ ਹੀ ਦਿਖੂਗਾ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਅਤੇ ਐਵੇਂ ਦੇ ਹੋਰ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਤੇ ਪ੍ਰਵਾਸੀ ਮਜ਼ਦੂਰ ਨੇ। ਤੁਸ- ਤੁਹਾਨੂੰ ਅਸੀਂ ਨਜ਼ਦੀਕ ਤੋਂ ਵੀ ਇਸ ਪਿੰਡ ਦੇ ਹਾਲਾਤ ਦਿਖਾ ਰਹੇ ਹਾਂ।
ਦੋਸਤੋ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ ਇਹ ਕਿਸੇ ਯੂਪੀ ਜਾਂ ਬਿਹਾਰ ਦੇ ਇਲਾਕੇ ਦੀ ਨਹੀਂ ਹੈ, ਬਲਕਿ ਪੰਜਾਬ ਦੇ ਇੱਕ ਭੁੱਖ ਵਸਦੇ ਪਿੰਡ ਦੀ ਹੈ। ਤੇ ਇਸ ਸਮੇਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਆਪ ਦੇਖ ਸਕਦੇ ਹੋ। ਕਿਹੜਾ ਪਿੰਡ ਆ ਵੀ ਇਹ?
ਇਹ ਗਰੀ ਪਿੰਡ ਹੈਗਾ ਜੀ।
ਹੈ?
ਗਰੀ ਪਿੰਡ।
ਗੜੀ ਪਿੰਡ। ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ ਹੈ?
ਜ਼ਿਲ੍ਹਾ ਤਾਂ ਲੁਧਿਆਣੇ ਪੈਂਦਾ।
ਲੁਧਿਆਣੇ।
आपने जाना कहाँ बेटे?
हम तो न्यूज़ वाले हैं, बना रहे हैं।
जाना कहाँ?
इलाके की वोट की वजह से बना रहे हैं, इलाके की, हरेक इलाके की। ਤੁਸੀਂ ਇੱਥੇ ਹੀ ਕੰਮ ਕਰਦੇ ਹੋ?
ਨਹੀਂ ਵੀਰੇ, ਅਸੀਂ ਦੂਰ ਕਰਦੇ ਹਾਂ।
ਨਹੀਂ, ਇੱਥੇ ਦੇ ਰਹਿਣ ਵਾਲੇ ਹੋ ਇਸ?
ਨਹੀਂ ਨਹੀਂ, ਉਰੇ ਨਹੀਂ, ਅਸੀਂ ਮਾਛੀਵਾੜੇ ਦੇ।
ਅੱਛਾ ਅੱਛਾ, ਮਾਛੀਵਾੜਾ ਕਿੰਨਾ ਇੱਥੋਂ?
ਚਾਰ ਕਿਲੋਮੀਟਰ।
ਸ਼ਹਿਰ ਆ ਕਿ ਪਿੰਡ ਆ ਉੱਥੇ? ਉਹ ਤਾਂ ਮਤਲਬ ਜਿੱਥੇ ਗੁਰਦੁਆਰਾ ਸਾਹਿਬ ਆ ਉਹ ਹੈ ਨਾ? ਗੁਰਦੁਆਰਾ ਸਾਹਿਬ ਆ ਉੱਥੇ ਹੈ? ਮਾਛੀਵਾੜਾ ਉਹੀ ਹੈ ਜਿੱਥੇ ਗੁਰਦੁਆਰਾ ਸਾਹਿਬ ਆ?
ਆਹੋ। ਕਿੱਥੋਂ ਆਇਆ, ਕਿੱਥੇ ਜਾਣਾ, ਆਪਣਾ ਸਾਧਨ ਲੱਭ ਲਾ।
ਆਇਆ ਪਿੰਡ 'ਚ।
ਕੀ ਹੋ ਗਿਆ? ਕੀ ਗੱਲ ਹੋ ਗਿਆ?
ਦੇਖ ਤਾਂ ਸਹੀ ਭੈਣ ਚੋਦ, ਉਤਰਨਾ ਢੰਗ ਨਾਲ ਉਤਰਨਾ, ਸਮਾਨ ਸਮਾਨ ਦੇਖ ਲਾ, ਮੇਰਾ ਵੀ ਗਿੱਲਾ ਕਰ ਲਿਆ, ਆਪਣਾ ਵੀ ਗਿੱਲਾ ਕਰ ਲਿਆ।
ਤੇ ਪਾਣੀ ਡੋਲਤਾ?
ਹਾਂਜੀ।
ਪਿਆਰ ਨਾਲ ਰਿਹਾ ਕਰੋ, ਲੜਦੇ ਨਹੀਂ ਹੁੰਦੇ।
ਜਨਾਬ।
ਤੁਹਾਡਾ ਟੀਵੀ ਤੇ ਚੱਲ ਰਿਹਾ ਦੇਖ ਲੈ ਪ੍ਰੋਗਰਾਮ।
ਮੈਂ ਕਿਹਾ ਵੈਰੀ ਗੁੱਡ ਹੈ ਜੀ।
ਕੀ ਨਾਮ ਕੀ ਹੈ ਤੇਰਾ? ਨਾਮ ਦੱਸ ਦੇ।
ਮੇਰਾ ਮਦਨ ਸਾਨੀ ਨਾਂ ਹੈ ਜੀ।
ਮਦਨ ਸਾਨੀ, ਕੀ ਕੰਮ ਕਰਦਾ?
ਮੈਂ ਪੱਲੇਦਾਰੀ ਕਰਦਾ ਜੀ।
ਪੱਲੇਦਾਰ, ਠੇਕੇਦਾਰ?
ਨਹੀਂ ਜੀ।
ਅੱਛਾ, ਲੇਬਰ ਲੇਬਰ ਕਰਦਾ।
ਮੈਂ ਕਿਹਾ ਜੀ ਇੱਕ ਮਜ਼ਦੂਰ ਹੈ, ਆਪਾਂ ਸਾਰਿਆਂ ਦਾ ਲੈ ਕੇ ਚੱਲਦੇ।
ਸਾਡੇ ਵਾਲਾ ਕੰਮ ਕਰਕੇ ਦੇਖੋ, ਫੇਰ ਪਤਾ ਲੱਗੂਗਾ ਤੁਹਾਨੂੰ।
ਸਹੀ ਗੱਲ ਆ, ਕੋਈ ਵੀ ਆ, ਹਰੇਕ ਨੂੰ ਏਦਾਂ ਹੀ ਲੱਗਦਾ।
ਦੁੱਧ ਪਾਣੀ ਦਾ ਪਾਣੀ ਨਹੀਂ ਮਿਲ ਜਾਊਗਾ ਜੀ।
ਫਿਰ ਪਤਾ ਲੱਗੂ। ਹਰੇਕ ਦੀ ਨਾ ਕਰੋ।
ਹੈ ਹਰੇਕ ਨੂੰ ਲੱਗਦਾ, ਹਰੇਕ ਦਾ ਔਖਾ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ।
ਨਹੀਂ, ਉਹੀ ਤੇ ਗੱਲ ਆ, ਤੁਸੀਂ ਦੂਜੀ ਥਾਲੀ 'ਚ ਹਜੇ ਲੱਤ ਮਾਰਨ ਲੱਗੇ ਹੋ।
ਕੀ ਲੱਤ ਮਾਰਿਆ ਤੇਰੇ?
ਤੁਸੀਂ ਵੀਡੀਓ ਬਣਾਉਣ ਲੱਗੇ ਹੋ।
ਫਿਰ ਲੱਤ ਮਾਰਤਾ ਦੱਸ, ਜੇ ਵੀਡੀਓ ਬਣਾ ਲਿਆ ਤੈਨੂੰ ਟੀਵੀ ਤੇ ਦਿਖਾਵਾਂਗੇ।
ਤੁਸੀਂ ਸਰਕਾਰੀ ਬੰਦੇ ਹੋ, ਤੁਸੀਂ ਕੀ ਆਪਦਾ ਕਿਤੇ ਪਾ ਦੇਣਾ ਨਹੀਂ ਪਾ ਦੇਣਾ, ਸਾਨੂੰ ਕੀ ਪਤਾ।
ਨਹੀਂ ਨਹੀਂ, ਇਹ ਤਾਂ ਵੋਟਾਂ ਕਰਕੇ ਚੱਲ ਰਿਹਾ, ਸਰਵੇ ਚੱਲ ਰਿਹਾ ਹੈਗਾ, ਉਹ ਬਣਾ ਰਹੇ।
ਬਣਾਓ, ਆਪਾਂ ਮਨਾ ਨਹੀਂ ਕਰਦੇ।
ਕੋਈ ਗਲਤ ਥੋੜੀ ਆ, ਨਾਲੇ ਤੁਹਾਡਾ ਮਿਹਨਤ ਕਰਕੇ ਆਏ ਹੋ ਤੁਸੀਂ।
ਰੇਟ ਤਾਂ ਸਾਨੂੰ ਮਿਲਦਾ ਨਹੀਂ ਉਹਨਾਂ ਜਿੰਨਾ ਅਸੀਂ ਮੰਗਦੇ ਆ।
ਮਿਲਦਾ ਨਹੀਂ? ਫਿਰ ਦੱਸੋ ਜਿਹੜੀਆਂ ਮੁਸੀਬਤਾਂ ਨੇ ਤੁਹਾਡੀਆਂ।
ਜਿਹੜੀ ਰੇਟ ਆ, ਉੱਥੇ ਸਾਲੀ ਦੋ ਰੁਪਏ ਮਿਲਦਾ ਸਾਨੂੰ।
ਕੀ ਗੱਲ ਹੋਇਆ?
ਕੀ ਨਾਮ ਹੈ? ਰੇਟ ਨਹੀਂ ਮਿਲਦਾ ਕਹਿੰਦੇ।
ਹਾਂ, ਰੇਟ ਨਹੀਂ ਮਿਲਦਾ।
ਰੇਟ ਨਹੀਂ ਮਿਲਦਾ? ਕਿੰਨਾ ਦਿਹਾੜੀ ਮਿਲਦਾ?
ਦਿਹਾੜੀ ਪੰਦਰਾਂ ਸੌ ਰੁਪਏ ਮਿਲਦਾ।
ਦਿਹਾੜੀ ਦਾ ਕਿੰਨਾ ਮਤਲਬ ਚੱਲਦਾ ਕਿੰਨਾ?
ਹਾਂ,
ਕਿੰਨਾ ਮਿਲਣਾ ਚਾਹੀਦਾ? ਆਪਣਾ ਮੰਗ ਰੱਖੋ ਨਾ, ਕੀ ਕਹਿੰਦੇ ਹੋ ਤੁਸੀਂ?
ਅਸੀਂ ਪੜੇਦਾਰ ਬੰਦੇ ਆ।
ਅੱਛਾ, ਤੂੰ ਦੱਸ ਯਾਰ, ਤੂੰ ਕਿੰਨਾ?
ਮੇਰੀ ਗੱਲ ਸੁਣੋ।
ਹਾਂ।
ਜੇ ਆਪਾਂ ਰੇਟ ਮੰਗਾਂਗੇ, ਜਿਹੜੇ ਅਮੀਰ ਬੰਦੇ ਉਹ ਦੇ ਨਹੀਂ ਪਾਊਗਾ ਸਾਨੂੰ।
ਵੀ ਕਿੰਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਸਾਢੇ ਤਿੰਨ ਰੁਪਏ ਇਕੱਠਾ ਚਾਹੀਦਾ।
ਅਸੀਂ ਘੰਟੇ ਤੋਂ ਦੋ ਸੌ ਰੁਪਏ ਕਮਾ ਲੈਂਦੇ ਆ।
ਇੱਕ ਮਿੰਟ, ਇੱਕ ਬੰਦੇ ਨੂੰ ਬੋਲ।
ਸਾਡੇ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਖਾਸ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਇਸ ਖਾਸ ਅਪਡੇਟ ਦੇ ਵਿੱਚ ਇੱਕ ਬੇਹੱਦ ਚਿੰਤਾਜਨਕ ਵੀ ਮੁੱਦਾ ਹੈ। ਜਿਵੇਂ ਕਿ ਅੱਗੇ ਵੀ ਤੁਹਾਨੂੰ ਪੰਜਾਬ ਦੇ ਜੋ ਦਰਵੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹ ਦਿਖਾਉਂਦੇ ਰਹਿੰਦੇ ਹਾਂ, ਇਸੇ ਤਰ੍ਹਾਂ ਹੀ ਤੁਹਾਨੂੰ ਦਿਖਾਵਾਂਗੇ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਹਾਲਾਤ ਹੁੰਦੇ ਨੇ ਰਾਤ ਦੇ ਸਮੇਂ। ਜੇ ਦੋਸਤੋ ਰਾਤ ਦੇ ਸਮੇਂ ਤੁਹਾਨੂੰ ਪੰਜਾਬ ਦਾ ਪਿੰਡ ਦਿਖਾਵਾਂਗੇ, ਜੋ ਕਿ ਅਸੀਂ ਲੰਘ ਰਹੇ ਸੀ, ਧਾਰਮਿਕ ਧਰਤੀ, ਇਤਿਹਾਸਕ ਧਰਤੀ ਹੈ ਸ੍ਰੀ ਮਾਛੀਵਾੜਾ ਸਾਹਿਬ ਦੇ ਨਜ਼ਦੀਕ, ਜਿੱਥੇ ਕਿ ਕਿਸ ਤਰ੍ਹਾਂ ਸਿਰਫ ਪ੍ਰਵਾਸੀ ਮਜ਼ਦੂਰ ਇਹ ਤੁਹਾਨੂੰ ਦੇਖਣਗੇ ਕਿਸ ਤਰ੍ਹਾਂ ਗੰਦੀਆਂ ਗਾਲਾਂ ਕੱਢ ਰਹੇ ਨੇ। ਹਾਲਾਂਕਿ ਉਹ ਅਸੀਂ ਰਿਕਾਰਡਿੰਗ ਨਹੀਂ ਕੀਤੀ ਕਿਉਂਕਿ ਸਾਡੀ ਵੀਡੀਓ ਧੀਆਂ ਭੈਣਾਂ ਬੱਚੇ ਬਜ਼ੁਰਗ ਦੇਖਦੇ ਨੇ, ਤੇ ਉਹ ਅਸੀਂ ਪਰ ਕਿਸ ਤਰ੍ਹਾਂ ਦੀ ਉਹਨਾਂ ਦੀ ਮੈਂਟੈਲਿਟੀ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਆ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਇਸ ਦੇ ਵਿੱਚ ਇੱਕ ਤੁਹਾਡੇ ਲਈ ਇੱਕ ਹੋਰ ਕਲਿੱਪ ਵੀ ਐਡ ਕਰਾਂਗੇ, ਜੋ ਕਿ ਹਾਲਾਂਕਿ ਕੁਝ ਵੀਰਾਂ ਨੇ ਵਧੀਆ ਉਪਰਾਲਾ ਕੀਤਾ ਹੈ ਸਮਝਾਉਣ ਦੇ ਲਈ, ਉਹ ਵੀਡੀਓ ਸ਼ੂਟ ਕੀਤੀ ਹੈ ਜਿਸ ਦੇ ਵਿੱਚ ਕਿਵੇਂ ਇੱਕ ਪ੍ਰਵਾਸੀ ਮਜ਼ਦੂਰ ਇੱਕ ਪੰਜਾਬੀ ਕੁੜੀ ਨੂੰ ਲੈ ਕੇ ਫਰਾਰ ਹੁੰਦਾ ਹੈ ਤੇ ਕਿਸ ਤਰ੍ਹਾਂ ਦੇ ਹਾਲਾਤ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਹਾਲਾਂਕਿ ਕਈ ਇਲਾਕਿਆਂ ਦੇ ਵਿੱਚ ਬੇਹੱਦ ਦੁੱਖ ਨਾਲ ਕਹਿ ਰਿਹਾ ਵੀ ਅਜਿਹੀਆਂ ਘਟਨਾਵਾਂ ਹੋ ਵੀ ਰਹੀਆਂ ਨੇ, ਕਿਉਂਕਿ ਕਾਫੀ ਜਗ੍ਹਾ ਤੇ ਜਿੱਥੇ ਇੰਡਸਟਰੀਅਲ ਏਰੀਆ ਹੈ, ਜਿੱਥੇ ਪੰਜਾਬੀ ਕੁੜੀਆਂ ਕੰਮ ਕਰਦੀਆਂ ਨੇ ਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਜਿਨ੍ਹਾਂ ਨੂੰ ਆਮ ਬੋਲਚਾਲ ਦੇ ਵਿੱਚ ਭਈਏ ਕਹਿ ਦਿੰਦੇ ਆ, ਉਹ ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਸਲੂਕ ਕਰਦੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਵਤੀਰਾ ਕਰਦੇ ਨੇ, ਇਹ ਇੱਥੇ ਅਸੀਂ ਬਿਆਨ ਨਹੀਂ ਕਰ ਸਕਦੇ। ਸੋ ਉਹ ਕਲਿੱਪ ਵੀ ਤੁਹਾਨੂੰ ਦ- ਦਿਖਾਵਾਂਗੇ। ਦੱਸ ਦਈਏ ਕਿ ਉਹ ਕਲਿੱਪ ਇੱਕ ਕਾਲਪਨਿਕ ਵੀਡੀਓ ਕਲਿੱਪ ਹੈ, ਉਹ ਵੀ ਤੁਹਾਨੂੰ ਐਂਡ 'ਚ ਦਿਖਾਵਾਂਗੇ। ਪਰ ਇਸ ਸਮੇਂ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿੱਥੇ ਇੰਡਸਟਰੀ ਜ਼ਿਆਦੇ ਆ, ਉਹਨਾਂ ਇਲਾਕਿਆਂ ਦੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖੋ। ਜੇਕਰ ਤੁਹਾਨੂੰ ਲੱਗਿਆ ਕਿ ਇਹ ਮੁੱਦਾ ਪੰਜਾਬ ਦੇ ਲਈ ਇੱਕ ਵੱਡਾ ਸੰਕਟ ਹੋ ਸਕਦਾ ਹੈ ਤੇ ਇਸ ਲਈ ਹਰ ਇੱਕ ਨੂੰ ਸੋਚਣਾ ਚਾਹੀਦਾ ਹੈ ਤੇ ਪੰਜਾਬ ਤੋਂ ਜੋ ਪ੍ਰਵਾਸ ਬਾਹਰਲੇ ਮੁਲਕਾਂ ਨੂੰ ਹੋ ਰਿਹਾ ਉਸ ਨੂੰ ਵੀ ਠੱਲ੍ਹ ਪਾਉਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਵਿੱਚ ਪੰਜਾਬੀ ਰਹਿ ਸਕਣ, ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੇ ਬਾਕੀ ਜੇਕਰ ਤੁਹਾਡਾ ਕੋਈ ਹੋਰ ਪੱਖ ਹੈ, ਹੋਰ ਤੁਹਾਡੇ ਵਿਚਾਰ ਨੇ ਇਸ ਮਸਲੇ ਤੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦੇਣਾ, ਕਿਉਂਕਿ ਹਰ ਕਿਸੇ ਨੂੰ ਸੋਚਣ ਦੀ ਆਜ਼ਾਦੀ ਹੈ, ਹਰ ਕਿਸੇ ਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਸੋ ਦੇਖੋ ਇਹ ਵੀਡੀਓ।